ਪਠਾਨਕੋਟ ਤੇ ਆਲੇ ਦੁਆਲੇ ਦੇ ਸਾਰੇ ਇਲਾਕੇ ਤੋਂ ਮੀਡੀਆ ਦੇ ਰਿਪਰੈਜ਼ੈਂਟੇਟਿਵ ਜਿੰਨੇ ਵੀ ਤੁਸੀਂ ਮੰਚਾਂ ਨੂੰ ਪ੍ਰਤੀਨਿਧਤਾ ਕਰਦੇ ਹੋ ਜਿਨ੍ਹਾਂ ਦੀ, social media, print media, electronic media, ਜਿੰਨੇ ਵੀ ਮੰਚ ਤੁਸੀਂ ਰਿਪਰੈਜ਼ੈਂਟ ਕਰਦੇ ਹੋ। ਅੱਜ ਬਹੁਤ ਹੀ ਪਵਿੱਤਰ ਦਿਨ ਹੈ, ਸ੍ਰੀ ਗੁਰੂ ਨਾਨਕ ਦੇਵ ਜੀ ਦਾ ਗੁਰਪੁਰਬ। ਬਹੁਤ ਬਹੁਤ ਸਾਰੀ ਸੰਗਤ ਨੂੰ ਬਹੁਤ ਬਹੁਤ ਵਧਾਈਆਂ ਵੀ ਦਿੰਦੇ ਹਾਂ। ਮਾਨਵਤਾ ਦਾ, ਮਨੁੱਖਤਾ ਦਾ, ਸਰਬੱਤ ਦਾ ਭਲਾ ਮੰਗਣ ਵਾਲੀ ਬਾਣੀ ਉਚਰਨ ਵਾਲੇ ਬਾਣੀ ਦੇ ਰਚੇਤਾ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਵਾਲੇ ਦਿਨ ਅੱਜ ਸ਼ਾਹਪੁਰ ਕੰਡੀ ਡੈਮ ਦਾ ਰਸਮੀ ਤੌਰ ਤੇ ਉਦਘਾਟਨ ਕੀਤਾ ਗਿਆ, ਕਿਉਂਕਿ ਇਹ ਪ੍ਰੋਜੈਕਟ ਜਿਹੜਾ ਕਾਫੀ ਦੇਰ ਤੋਂ ਨਿਰਮਾਣ ਅਧੀਨ ਸੀਗਾ ਤੇ ਇਹ ਸ਼ਾਹਪੁਰ ਕੰਡੀ ਡੈਮ ਜਿਹੜਾ ਹੈ ਪੰਜਾਬ ਵਾਸਤੇ, ਖਾਸ ਤੌਰ ਤੇ ਮਾਝੇ ਦੇ ਇਲਾਕੇ ਵਾਸਤੇ ਇੱਕ ਲਾਈਫ ਲਾਈਨ ਸਾਬਤ ਹੋਊਗਾ। ਔਰ ਜਿੱਥੇ ਬਿਜਲੀ ਬਣੂਗੀ, ਨਾਲ ਨਾਲ ਸਿੰਚਾਈ ਦੀਆਂ ਸਹੂਲਤਾਂ ਵੀ ਵਧਣਗੀਆਂ, ਨੌਜਵਾਨਾਂ ਨੂੰ ਰੋਜ਼ਗਾਰ ਮਿਲੂਗਾ ਤੇ ਇਕੱਲੇ ਬਿਜਲੀ ਨਾਲ ਘਰ ਨਹੀਂ ਰੌਸ਼ਨ ਹੋਣਗੇ, ਨੌਕਰੀਆਂ ਮਿਲਣਗੀਆਂ ਤਾਂ ਉਹਨਾਂ ਦੇ ਸੁਪਨੇ ਵੀ ਰੁਸ਼ਨਾਉਣਗੇ। ਇਸ ਡੈਮ ਦੀ ਜਿਹੜੀ ਕੁੱਲ ਲਾਗਤ ਹੈ 3394.49 ਕਰੋੜ ਹੈ, ਜਿਹਦੇ ਚ 80% ਯੋਗਦਾਨ ਪੰਜਾਬ ਦਾ ਹੈ। 2694.02 ਕਰੋੜ ਰੁਪਈਆ ਪੰਜਾਬ ਸਰਕਾਰ ਵੱਲੋਂ ਕੀਤਾ ਗਿਆ ਖਰਚਾ। 20% ਯੋਗਦਾਨ ਜਿਹੜਾ ਉਹ ਕੇਂਦਰ ਦਾ, 700 ਕਰੋੜ ਰੁਪਏ ਦੇ ਲਗਭਗ ਉਹਨਾਂ ਦਾ ਯੋਗਦਾਨ। 3171 ਏਕੜ ਦੇ ਲਗਭਗ ਜ਼ਮੀਨ ਅਕਵਾਇਰ ਕੀਤੀ ਗਈ, ਜਿਹਦੇ ਚੋਂ 1643.77 ਏਕੜ ਜ਼ਮੀਨ, ਯਾਨੀ ਕਿ ਮੋਰ ਦੈਨ 50% ਪੰਜਾਬ ਨਾਲ ਸੰਬੰਧਿਤ ਤੇ 1527.95 ਜੰਮੂ ਕਸ਼ਮੀਰ ਨਾਲ ਸੰਬੰਧਿਤ ਜ਼ਮੀਨ ਹੈ ਜਿਹੜੀ ਅਕਵਾਇਰ ਇਸ ਪ੍ਰੋਜੈਕਟ ਵਾਸਤੇ ਕੀਤੀ ਗਈ। 5000 ਹੈਕਟੇਅਰ, ਯਾਨੀ ਕਿ ਲਗਭਗ 12,500 ਏਕੜ ਰਕਬੇ ਲਈ ਸਿੰਚਾਈ ਦਾ ਪ੍ਰਬੰਧ ਇਸ ਡੈਮ ਦੇ ਚੱਲਣ ਨਾਲ ਹੋਊਗਾ। 206 ਮੈਗਾਵਾਟ ਦੇ ਦੋ ਬਿਜਲੀ ਘਰ ਬਣਾਏ ਜਾ ਰਹੇ ਨੇ।
ਇਹਦਾ 75% ਕੰਮ ਮੁਕੰਮਲ ਹੋ ਗਿਆ ਤੇ ਮਾਰਚ 2026 ਤੱਕ ਇਹ ਸਾਰਾ ਕੰਪਲੀਟ ਹੋ ਜਾਊਗਾ ਤੇ ਬਿਜਲੀ ਦਾ ਉਤਪਾਦਨ ਜਿਹੜਾ ਹੈ, ਬਿਜਲੀ ਦੀ ਪ੍ਰੋਡਕਸ਼ਨ ਜਿਹੜੀ ਹੈ, ਸ਼ੁਰੂ ਹੋ ਜਾਊਗੀ। ਤੇ ਸ਼ਾਹਪੁਰ ਕੰਡੀ ਡੈਮ ਦੇ ਨਿਰਮਾਣ ਤੋਂ ਪਹਿਲਾਂ ਰਣਜੀਤ ਸਾਗਰ ਪਾਵਰ ਹਾਊਸ ਤੁਸੀਂ ਜਾਣਦੇ ਹੋ, ਸਵੇਰ ਤੇ ਸ਼ਾਮ ਦੇ ਪੀਕ ਲੋਡ ਦੌਰਾਨ 600 ਮੈਗਾਵਾਟ ਦੀ ਪੂਰੀ ਸਮਰੱਥਾ ਜਿਹੜੀ ਹੈ ਉਹ ਤੇ ਕੰਮ ਕਰਨ ਦੇ ਯੋਗ ਨਹੀਂ ਸੀਗਾ, ਕਿਉਂਕਿ ਡਾਊਨਸਟ੍ਰੀਮ ਸਟੋਰੇਜ ਜਿਹੜਾ ਹੈ ਉਹ ਉਹਦੀ ਅਣਹੋਂਦ ਕਰਕੇ ਪਾਣੀ ਜਿਹੜਾ ਹੈ, ਥੋੜ੍ਹਾ ਜਿਹਾ ਹਿੱਸਾ ਪਾਣੀ ਦਾ ਜਿਹੜਾ ਪਾਕਿਸਤਾਨ ਵੱਲ ਵਹਿ ਜਾਂਦਾ ਸੀ। ਤੋ ਸ਼ਾਹਪੁਰ ਕੰਡੀ ਡੈਮ ਦੇ ਚਾਲੂ ਹੋਣ ਨਾਲ ਰਣਜੀਤ ਸਾਗਰ ਪਾਵਰ ਹਾਊਸ ਨੇ ਪੀਕ ਡਿਮਾਂਡ ਨੂੰ ਪੂਰਾ ਕਰਦੇ 600 ਮੈਗਾਵਾਟ ਦੀ ਜਿਹੜੀ ਪੂਰੀ ਸਮਰੱਥਾ ਹੈ ਆਪਣੀ, ਉਹ ਤੇ ਬਿਜਲੀ ਪੈਦਾ ਸ਼ੁਰੂ ਕਰਤੀ ਹੈ, ਬਿਜਲੀ ਪੈਦਾ ਕਰਨੀ ਸ਼ੁਰੂ ਕਰਤੀ ਹੈ। ਤੋ ਇਹ ਡੈਮ ਜਿਹੜਾ ਪਾਵਰ ਹਾਊਸ ਆ ਤੋਂ 206 ਮੈਗਾਵਾਟ ਦੀ ਵਾਧੂ ਬਿਜਲੀ ਜਿਹੜੀ ਹੈ, ਮਾਰਚ 2026 ਤੱਕ ਉਹ ਪੂਰਾ ਹੋ ਜਾਊਗਾ ਪ੍ਰੋਜੈਕਟ ਵਾਧੂ ਬਿਜਲੀ ਪੈਦਾ ਕਰਨਾ। ਤਿੰਨ ਨਵੀਆਂ ਨਹਿਰਾਂ ਦਾ ਨਿਰਮਾਣ ਵੀ ਅੰਤਿਮ ਪੜਾਅ ਤੇ ਹੈ। ਇਸ ਡੈਮ ਦੇ ਕਾਰਨ ਜਿਹੜੀਆਂ ਨਹਿਰਾਂ ਬਣਨੀ ਤੇ ਝੀਲ ਵੀ ਇਸ ਡੈਮ ਨਾਲ ਸੰਬੰਧਿਤ ਇੱਕ ਬਣਾਈ ਗਈ। ਆਉਣ ਵਾਲੇ ਦਿਨਾਂ 'ਚ ਚਮਰੋੜ ਨੂੰ, ਇਸ ਝੀਲ ਨੂੰ ਇੱਕ ਟੂਰਿਸਟ ਹੱਬ ਵਜੋਂ ਅਸੀਂ ਵਿਕਸਿਤ ਕਰ ਰਹੇ ਹਾਂ। ਬਹੁਤ ਸਾਰੀਆਂ ਮੀਟਿੰਗਾਂ ਇਸ ਸੰਬੰਧ 'ਚ ਹੋ ਗਈਆਂ, ਕਈ ਵਾਰੀ ਮੈਂ ਆਇਆ ਵੀ ਹਾਂ ਇੱਥੇ। ਤੇ ਚਮਰੋੜ ਲੇਕ ਜਿਹੜੀ ਹੈ ਉਹ, ਰਣਜੀਤ ਸਾਗਰ, ਸ਼ਾਹਪੁਰ ਕੰਡੀ ਤੇ ਇਹ ਇਲਾਕਾ ਜਿਹੜਾ ਹੈ, ਕਿਉਂਕਿ ਇੱਥੇ ਖੇਤੀ ਦਾ ਜ਼ਿਆਦਾ ਨਹੀਂ ਸਕੋਪ ਹੈਗਾ, ਤਾਂ ਟੂਰਿਜ਼ਮ ਜਿਹੜਾ ਉਹ ਬਹੁਤ ਵੱਡੇ ਪੱਧਰ ਤੇ ਇੱਥੇ ਡਿਵੈਲਪ ਕੀਤਾ ਜਾ ਸਕਦਾ, ਕਿਉਂਕਿ ਏਅਰਪੋਰਟ ਵੀ ਨੇੜੇ ਹੈ, ਇੱਧਰੋਂ ਡਲਹੌਜ਼ੀ, ਧਰਮਸ਼ਾਲਾ, ਉਹ ਵੀ ਨੇੜੇ ਨੇ ਤੇ ਧਾਰਮਿਕ ਟੂਰਿਜ਼ਮ ਲਈ ਬਹੁਤ ਸਾਰੇ ਲੋਕ ਇੱਥੋਂ ਦੀ ਜਾਂਦੇ ਨੇ। ਸੋ ਇਸ ਪ੍ਰੋਜੈਕਟ ਦਾ ਜਿੱਥੇ ਕਿਸਾਨਾਂ ਨੂੰ ਨਵੀਆਂ ਨਹਿਰਾਂ ਬਣਨ ਨਾਲ ਸਿੰਚਾਈ ਦਾ, ਬਿਜਲੀ ਦਾ ਤੇ ਇਨਫਰਾਸਟ੍ਰਕਚਰ ਦੇ ਬਣਨ ਨਾਲ ਰੋਜ਼ਗਾਰ ਤੇ ਨਾਲ ਨਾਲ ਟੂਰਿਜ਼ਮ ਨੂੰ ਡਿਵੈਲਪ ਕਰਨ ਵਾਸਤੇ ਸਾਡੇ ਕੋਲ ਇੱਕ ਹੋਰ ਟੂਰਿਸਟ ਪਲੇਸ ਜਿਹੜੀ ਹੈ ਉਹ ਡਿਵੈਲਪ ਹੋ ਰਹੀ ਹੈ। ਤੇ ਪੰਜਾਬ ਸਰਕਾਰ ਵੱਲੋਂ ਪਹਿਲੇ ਦਿਨੋਂ ਜਦੋਂ ਦਾ ਕਾਰਜਭਾਰ ਸੰਭਾਲਿਆ, ਕੋਈ ਨਾ ਕੋਈ ਪ੍ਰੋਜੈਕਟ, ਕੋਈ ਨਾ ਕੋਈ ਲੋਕ ਪੱਖੀ ਫੈਸਲੇ, ਕੋਈ ਨਾ ਕੋਈ ਨਵੀਆਂ ਜਿਹੜੀਆਂ ਯੋਜਨਾਵਾਂ ਨੇ ਉਹ ਸ਼ੁਰੂ ਕੀਤੀਆਂ ਜਾ ਰਹੀਆਂ, ਚਾਹੇ ਉਹ ਘਰਾਂ ਦੀ ਬਿਜਲੀ ਫ੍ਰੀ ਦੇਣ ਦਾ 300 ਯੂਨਿਟ ਪਰ ਮੰਥ, ਚਾਹੇ ਉਹ ਖੇਤਾਂ ਵਾਲੀ ਬਿਜਲੀ 12-12 ਘੰਟੇ ਵੀ ਦਿੱਤੀ ਹੈ, 14-14 ਘੰਟੇ ਵੀ, ਔਰ ਦਿਨੇ, ਮਤਲਬ 12 ਘੰਟੇ ਦਿਨੇ ਆ, 6 ਤੋਂ 6 ਜਿਹੜੀ ਰੈਗੂਲਰ ਸੇਵਾ। ਪਹਿਲਾਂ ਜਿਹੜੀ 8 ਘੰਟੇ ਦਾ ਹੁੰਦਾ ਸੀ ਇੱਕ ਲੂਪ ਤੇ ਉਹ 8 ਘੰਟਿਆਂ ਦੇ ਵਿੱਚ ਵੀ 2-2 ਘੰਟਿਆਂ ਦੇ ਕੱਟ ਆ ਜਾਂਦੇ ਸੀ, ਵਿੱਚ ਰੁਕਾਵਟ ਪਾ ਕੇ ਸੀ। ਸੋ ਲਗਾਤਾਰ 12-12 ਘੰਟੇ, 10-10 ਘੰਟੇ ਦਿਨੇ ਜਿਹੜੀ ਬਿਜਲੀ ਮਿਲ ਰਹੀ ਹੈ, ਕਿਸਾਨ ਇਸ ਮਾਮਲੇ 'ਚ ਬਹੁਤ ਖੁਸ਼ ਨੇ। ਫਿਰ ਇਸੇ ਤਰ੍ਹਾਂ ਹੀ ਸੜਕ ਸੁਰੱਖਿਆ ਫੋਰਸ ਬਣਾਈ। 48% ਮੌਤਾਂ ਸੜਕ ਤੇ ਜਿਹੜੇ ਤੜਫ ਤੜਫ ਕੇ ਮਰ ਜਾਂਦੇ ਸੀ ਐਕਸੀਡੈਂਟਾਂ 'ਚ, 48% ਮੌਤਾਂ ਦੀ ਗਿਣਤੀ ਘੱਟ ਹੋਈ ਹੈ। ਹੁਣ ਦੂਸਰੇ ਸੂਬੇ ਵੀ ਜਿਹੜੇ ਨੇ ਉਹ ਸਾਡੇ ਤੋਂ ਉਹ ਟਿਪਸ ਮੰਗ ਰਹੇ ਨੇ ਜਾਂ ਟ੍ਰੇਨਿੰਗ ਦਾ ਜਿਹੜਾ ਕ੍ਰਾਈਟੇਰੀਆ ਮੰਗ ਰਹੇ ਨੇ ਕਿ ਕਿਸ ਤਰ੍ਹਾਂ ਟ੍ਰੇਨਿੰਗ ਕਰਾਈ ਹੈ। ਅਸੀਂ ਵੀ ਆਪਣੇ ਸੂਬੇ ਦੇ ਵਿੱਚ ਸੜਕ ਸੁਰੱਖਿਆ ਫੋਰਸਾਂ ਜਿਹੜੀਆਂ ਸ਼ੁਰੂ ਕਰਨ ਲੱਗੇ ਹਾਂ। ਕੇਂਦਰ ਸਰਕਾਰ ਵੱਲੋਂ ਇਹ, ਮਾਨਯੋਗ ਮੰਤਰੀ ਨਿਤਿਨ ਗਡਕਰੀ ਜੀ ਵੱਲੋਂ ਇਹ ਡਾਇਰੈਕਸ਼ਨਾਂ ਵੀ ਦੂਜੀਆਂ ਸਟੇਟਸ ਨੂੰ ਦਿੱਤੀਆਂ ਗਈਆਂ ਕਿ ਪੰਜਾਬ ਤੋਂ ਤੁਸੀਂ ਇਹ ਪ੍ਰੋਜੈਕਟ ਬਾਰੇ ਸਾਰੀ ਜਾਣਕਾਰੀ ਲੈ ਸਕਦੇ ਹੋ। ਦੇਵਾਂਗੇ ਜਾਣਕਾਰੀ ਅਸੀਂ। 56,856 ਨੌਕਰੀਆਂ ਦੇ ਚੁੱਕੇ ਹਾਂ ਹਰ ਇੱਕ ਮਹਿਕਮੇ 'ਚ, ਬਿਨਾਂ ਕਿਸੇ ਕੈਸ਼ ਤੋਂ, ਬਿਨਾਂ ਕਿਸੇ ਫਰਮਾਇਸ਼ ਤੋਂ, ਚਾਹੇ ਉਹ ਪਟਵਾਰੀ, ਚਾਹੇ ਡੀਐਸਪੀ, ਚਾਹੇ ਐਸਡੀਓ, ਚਾਹੇ ਬਿਜਲੀ ਬੋਰਡ ਦੇ, ਹਰ ਇੱਕ ਮੈਡੀਕਲ ਲਾਈਨ ਦੇ ਵਿੱਚ, ਵਾਟਰ ਐਂਡ ਸੈਨੀਟੇਸ਼ਨ, ਸਾਰੇ ਡਿਪਾਰਟਮੈਂਟਾਂ ਦੇ। ਫਿਰ ਇਸ ਤੋਂ ਬਾਅਦ ਫੈਸਲੇ ਕਰਦੇ ਕਰਦੇ ਪੰਜਾਬ ਸਰਕਾਰ ਵੱਲੋਂ ਜਿਹੜਾ 10 ਲੱਖ ਰੁਪਏ ਦਾ ਜੀਵਨ ਬੀਮਾ ਯੋਜਨਾ ਆਉਣ ਵਾਲੇ ਦਿਨਾਂ ਸ਼ੁਰੂ ਹੋ ਜਾਣੀ ਹੈ ਹਰ ਪਰਿਵਾਰ ਦੀ।